ਸਰਵਣ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਪਿੰਡ ਸੂਬਾ ਸਿੰਘ।
ਅੱਜ ਡੀਸੀ ਦਫਤਰ ਦੇ ਬਾਹਰ ਆਏ, ਕੀ ਸਾਰੀ ਗੱਲਬਾਤ?
ਤੇ ਕੱਪੜੇ ਲਾ ਖਲੋਤੇ, ਕੀ ਕਾਰਨ ਆ?
ਇਹ ਕੱਪੜੇ ਲਾ ਕੇ ਖਲੋਤਾ ਮੈਂ ਵੀ ਅੱਗੇ ਵੀ ਪਹਿਲਾਂ ਵੀ ਡੀਸੀ ਸਾਹਿਬ ਨੂੰ ਮੈਂ ਆਤਮ ਹੱਤਿਆ ਲਿਖੀ ਸੀ। ਉਸ ਟਾਈਮ ਏਡੀਸੀ ਸਾਹਿਬ ਪਿੰਡ ਪਹੁੰਚੇ ਨਹੀਂ ਗੇ, ਉਹਨਾਂ ਇਨਕੁਆਰੀ ਕੀਤੀ ਨਹੀਂ ਗੀ। ਤੇ ਅੱਜ ਮੈਂ ਬਿਲਕੁਲ ਹੀ ਬਿਲਕੁਲ ਸਿਰ ਤੋਂ ਉੱਤੋਂ ਦੀ ਮੇਰੇ ਪਾਣੀ ਲੰਘ ਚੁੱਕਾ, ਵੇਖ ਲਓ ਕੱਪੜੇ ਮੇਰੇ ਲੱਥੇ ਆ। ਅੱਜ ਮੈਨੂੰ ਚੁਰਾਹੇ 'ਚ ਉੱਥੇ ਕੁੱਟਿਆ ਗਿਆ ਫੇਰ, ਤੇ ਮੈਂ ਫੇਰ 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 ਕੁੱਟਿਆ।
ਕਿਉਂ, ਕਿਹੜੀ ਗੱਲੋਂ ਕੁੱਟਿਆ?
ਇਸੇ ਪੈਸੇ ਜਿਹੜੇ ਗਲਤ ਖਾਤਿਆਂ ਦੇ ਵਿੱਚ ਇਨਕੁਆਰੀ ਦੇ ਵਿੱਚ ਲੋਕਾਂ ਨੇ ਫਤਵਾ ਜਿਹੜਾ ਉਹਨਾਂ ਨੂੰ ਦਿੱਤਾ ਵਾ, ਉਹਨਾਂ ਆਪਣੇ ਬੰਦਿਆਂ ਨੂੰ ਫਤਵਾ ਦਿੱਤਾ, ਉਹਦੀ ਇਨਕੁਆਰੀ ਲਵਾਈ ਸੀ। ਇਨਕੁਆਰੀ ਮੇਰੇ ਤੇ ਪਰਚੇ ਵੀ ਨਜਾਇਜ਼ ਕਰਵਾਏ। ਪਹਿਲਾਂ ਪਰਚੇ ਕਰਾ ਕੇ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ ਤੇ ਜਿੰਨੀ ਤਿੰਨ ਵਾਰਾਂ ਮੈਨੂੰ ਜੇਲ੍ਹ ਕਟਾਈ ਹੈ ਇਹਨਾਂ। ਅੱਜ ਉਹ ਸਮਾਂ ਲੰਘਦਿਆਂ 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 ਅੱਜ ਕੀ ਹੋਇਆ, ਪਿਛਲੇ ਵੀਰਵਾਰ ਅੱਜ ਦੀ ਗੱਲ ਆ, ਅੱਜ ਵੀਹ ਤਰੀਕ ਵੀਹ ਤਰੀਕ ਦੀ ਗੱਲ ਆ ਇਹ।
ਸਾਹਮਣੇ
ਵੀਹ ਤਰੀਕ ਦੇ ਨਾਲ ਮੇਰੇ ਨਾਲ ਕੀ ਹੋਇਆ ਵੀ ਚੁਰਾਹੇ ਦੇ ਵਿੱਚ, ਸਾਡੇ ਦਲਿਤ ਪਰਿਵਾਰਾਂ ਦੇ ਚੁਰਾਹੇ ਦੇ ਵਿੱਚ ਤੇ ਜ਼ਿਮੀਂਦਾਰਾਂ ਦੇ ਚੁਰਾਹੇ ਦੇ ਵਿੱਚ ਮੈਨੂੰ ਕੁੱਟਿਆ ਗਿਆ, ਕੁੱਟਿਆ ਗਿਆ ਡਾਂਗਾਂ ਦੇ ਨਾਲ। ਲੋਕਾਂ ਵੇਖਿਆ ਸਾਰਿਆਂ। ਉਹ ਜਿਹੜੀਆਂ ਕਾਲੀਆਂ ਬੂਰੀਆਂ ਜਿਹੜੀਆਂ ਐਨਕਾਂ ਲਾਈਆਂ ਨਾ ਉਹਨਾਂ, ਉਹ ਮੈਨੂੰ ਵੀ ਲਵਾਉਣੀਆਂ ਚਾਹੁੰਦੇ ਆ, ਉਹ ਮੈਨੂੰ ਵੀ ਲਵਾਉਣੀਆਂ ਚਾਹੁੰਦੇ ਆ। ਕਾਲੀਆਂ ਬੂਰੀਆਂ ਜਿਹੜੀਆਂ ਪਿੰਡ ਵਾਲਿਆਂ ਐਨਕਾਂ ਲਾਈਆਂ ਵਾ, ਜਿਹੜੇ
ਕੌਣ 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 ਲਵਾਉਣਾ ਚਾਹੁੰਦੇ ਆ?
ਕਿਹੜੇ ਬੰਦੇ?
ਜਿਹੜੇ ਪਿੰਡ ਵਾਲੇ ਆ, ਜ਼ਿੰਮੇਵਾਰ ਬੰਦੇ ਆ ਸਾਰੇ ਹੀ।
ਕਿਹੜੇ ਜ਼ਿੰਮੇਵਾਰ ਕੌਣ ਆ?
ਜਿਹੜੇ ਪਿੰਡ ਦੇ ਬੰਦੇ, ਮੈਂ ਤਾਂ ਨਾਂ ਲੈ- ਲੈਣਾ ਉਹਨਾਂ ਦਾ, ਸਾਰਿਆਂ ਦਾ ਲਵਾਂਗੇ ਨਾਂ।
ਕੋਈ ਨਾ?
ਵਿਸ਼ਾ ਅੱਗੇ ਕੀ ਆਗਾ ਵੀ ਵੀਹ ਤਰੀਕ ਨੂੰ ਮੈਨੂੰ ਚੁਰਾਹੇ ਦੇ ਵਿੱਚ ਜਦੋਂ ਕੁੱਟਿਆ ਗਿਆ ਤੇ ਅੰਗਰੇਜ਼ ਸਰਪੰਚ ਤੇ ਯਾਦਵਿੰਦਰ ਸਿੰਘ ਸਾਬਕਾ ਦੋਵੇਂ ਸਰਪੰਚ ਆ, ਜਿਨ੍ਹਾਂ ਨੇ ਕੁੱਟਿਆ ਰੱਜ ਕੇ, ਰੱਜ ਕੇ ਕੁੱਟਿਆ ਮੈਨੂੰ।
ਤੁਹਾਡੇ ਪਿੰਡ ਦੇ ਆ?
ਵੇਖ ਪਿੰਡ ਦੇ ਆ ਬਿਲਕੁਲ, ਕਿ ਉਹਨਾਂ ਪੈਸੇ ਖਾਦੇ ਉਹਨਾਂ ਕੋਲ, ਉਹਨਾਂ ਦੇ ਖਿਲਾਫ ਹੋਵੇ ਚਿੱਠੀਆਂ ਸਾਰੀਆਂ ਹੀ, ਸਾਰੀਆਂ ਚਿੱਠੀਆਂ ਵਾ।
ਤੁਹਾਡੇ ਪਿੰਡ ਦੇ?
ਆ ਡੀਸੀ ਦੇ ਅੰਦਰੋਂ ਲੋਕਪਾਲ ਇਨਕੁਆਰੀ ਕੀਤੀ, ਕਿਸੇ ਨੇ ਕੋ ਕੋਈ ਇਨਕੁਆਰੀ ਨਹੀਂ ਕੀਤੀ ਹੈਗੀ। ਤੇ ਅੱਜ ਮੈਨੂੰ ਕੁੱਟਿਆ ਗਿਆ, ਮੇਰਾ ਮੋਬਾਈਲ ਉੱਥੇ ਤੋੜ ਦਿੱਤਾ ਗਿਆ। ਮੇਰੇ ਅਫਸਰਾਂ ਦੇ WhatsApp number ਹੀ ਸਾਰੇ ਵਿੱਚੋਂ ਜੋ ਅਹ, ਮੈਨੂੰ ਅ- ਆਏ ਹੀ ਫੋਨ ਦੇ ਉੱਤੇ ਵਿੱਚ, ਉਹ ਫੋਨ ਮੇਰਾ ਚੁੱਕ ਕੇ ਲੈ ਗਏ ਆ, ਫੋਨ ਵੀ ਲੈ ਗਏ ਆ। ਫੇਰ ਮੈਨੂੰ ਉਹਨਾਂ ਕੁੱਟਿਆ, ਕੁੱਟ ਕੇ ਮੈਂ ਕਿਸੇ ਦੇ ਘਰ ਵੜ ਗਿਆ, ਜਿੰਦਾ ਮਾਰ ਲਿਆ ਅੰਦਰੋਂ ਕੁੰਡਾ। ਕੁੰਡਾ ਜਦੋਂ ਮਾਰ ਲਿਆ ਤੇ ਕੁੰਡਾ ਮਾਰਦਿਆਂ ਮਾਰਦਿਆਂ ਉਹਨਾਂ ਨੇ ਮੁੜ ਕੇ ਪਿਛਾਂਹ ਮੁੜਿਆ ਤੇ ਆਹ ਕੱਪੜੇ ਮੇਰੇ ਵੇਖਿਓ, ਆ ਵੀ ਆਹ ਕੱਪੜੇ ਕੱਢ, ਕੱਪੜੇ ਇਹਦੇ ਵਿੱਚ ਆਹ ਕੱਪੜੇ ਵੇਖੋ, ਕੱਪੜੇ ਖੂਨ ਨਾਲ ਲਿਬੜੇ ਆ। ਆਹ ਸੱਟਾਂ ਵੇਖ ਲਓ, ਆਹ ਵੇਖੋ ਨੀਲ, ਆਹ ਨੀਲ ਵਿਖਾਓ, ਆਹ ਨੀਲ ਇਸ ਤਰ੍ਹਾਂ ਪਾਏ ਉਹਨਾਂ ਡਾਂਗਾ ਮਾਰ ਮਾਰ ਕੇ ਸਾਹਮਣੇ ਲੋਕਾਂ ਦੇ, ਪਰ ਉਹ ਉਹਨਾਂ ਨੂੰ ਲੋਕਾਂ ਨੂੰ ਦਿਖਿਆ ਨਹੀਂ ਵੀ ਇਹਦਾ ਸਰਵਣ ਨਾਲ ਕੀ ਹੋਇਆ। ਤੇ
ਤੁਹਾਡੇ ਕੋਲ ਕੋਈ ਵੀਡੀਓ ਹੈਗੀ ਜਿਹੜੀ ਤੁਹਾਨੂੰ ਕੁੱਟਮਾਰ ਹੋਈ ਤੁਹਾਡੀ?
ਮੈਂ ਨਾ ਵੀਡੀਓ ਉਹਨਾਂ ਦੇ ਬੰਦੇ ਸਾਰੇ, ਉਹਨਾਂ ਮੇਰਾ ਤੇ ਫੋਨ ਹੀ ਤੋੜਤਾ, ਵੀਡੀਓ ਬਣਾਉਣੀ ਕਿੰਨੇ? ਹੁਣ ਜਿਹੜੇ ਬੰਦੇ ਤੇ ਮੈਂ ਜਾਣਾ, ਉਹ ਬੰਦੇ ਨੂੰ ਦਬਾਈ ਜਾਂਦੇ ਆ ਵੀ ਇਹਦੇ ਨਾਲ ਨਹੀਂ ਤੁਰਨਾ ਤੁਸੀਂ। ਤੇ ਮੈਂ ਫੇਰ ਮਜਬੂਰ ਹੋ ਗਿਆ, ਅੱਜ ਆਤਮ ਹੱਤਿਆ ਡੀਸੀ ਸਾਹਿਬ ਨੂੰ ਇੱਥੇ ਕ- ਕਰਨ ਨੂੰ ਉਤਰ ਆਇਆ ਵਾਂ। ਫੇਰ ਮੈਨੂੰ ਮਰ ਹੀ ਜਾਣਾ ਚੰਗਾ, ਉੱਥੋਂ ਪਿੰਡ ਮਾਰਦਾ ਆ ਤੇ ਮੈਂ ਇੱਥੇ ਮਰ ਜਾਣਾ ਵਾ, ਫੇਰ ਮੇਰਾ ਜੀਣ ਦਾ ਹੱਕ ਤੇ ਰਹਿੰਦਾ ਹੀ ਨਹੀਂਗਾ। ਮੈਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਗਿਆ ਵੀ ਮੈਂ ਉੱਥੇ ਮੂੰਹ ਵਿਖਾਉਣ ਜੋਗਾ ਨਹੀਂ ਗਿਆ ਰਿਹਾ। ਮੈਂ ਰੋ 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 ਕੇ ਉੱਥੋਂ ਪਿੰਡੋਂ ਰਾਤ ਨਿਕਲਿਆ ਨੌ ਵਜੇ, ਨੌ ਵਜੇ ਨਿਕਲਿਆ। ਮੈਨੂੰ ਤੜਕੇ ਫਿਰ ਅਗਲੇ ਦਿਨ ਜਾ ਕੇ ਫੇਰ ਮੈਨੂੰ ਪਿੰਡ ਆਏ ਅਹ ਬੱਚੇ ਮੇਰੇ ਜਿਹੜੇ ਘਰੋਂ ਮੈਨੂੰ ਫੇਰ ਮੈਨੂੰ ਮਨਾ ਮਨੂ ਕੇ ਲੈ ਆਏ।
ਘਪਲੇ ਕਾਹਦੇ ਆ?
ਘਪਲੇ ਨਰੇਗਾ ਦਾ ਵਾ, ਨਰੇਗਾ ਦਾ ਵਾ ਘ- ਘਪਲਾ, ਘਪਲਾ ਨਰੇਗਾ ਦਾ ਵਾ।
ਹਾਂ, ਅੱਛਾ, ਕਿੰਨੇ ਕੀਤਾ?
ਪੈਸੇ ਹੈ ਇਹ ਅੰਗਰੇਜ਼ ਸਰਪੰਚ ਨੇ ਕੀਤਾ।
ਕਿੰਨੇ ਕੀਤਾ ਮੇਰੇ ਕੋਲ? ਅੱਛਾ,
ਹੁਣ ਉਹ ਕੰਮ ਚਾਲੂ ਕਰਕੇ ਬੈਠੇ ਆ, ਲੱਖਾਂ ਰੁਪਈਆ ਜਦੋਂ ਪਾ- ਗਲਤ ਖਾਤਿਆਂ ਦੇ ਵਿੱਚ ਬੋਲਣ ਡਿਆ।
ਅੱਛਾ।
ਤੇ ਜਿਹੜੇ ਸਰਪੰਚ ਨੇ ਕੰਮ ਚਲਾਇਆ ਵਾ, ਉਹ ਆਰਟੀਆਈ ਨਹੀਂ, ਜਦੋਂ ਜਵਾਬ ਆਪਾਂ ਮੰਗਦੇ, ਜਵਾਬ ਦੇਣ ਨਹੀਂ ਦੇ।
ਇਸ ਸੰਬੰਧੀ ਤੁਸੀਂ ਅ, ਅਧਿਕਾਰੀ ਨੂੰ ਮਿਲੇ?
ਬਹੁਤ ਅਧਿਕਾਰੀਆਂ ਨੂੰ, ਬਹੁਤ ਇੱਕ ਥਾਂ ਬਹੁਤ ਥਾਵਾਂ ਤੇ ਗਏ ਆ।
ਅੱਛਾ ਜੀ। ਲੋਕਪਾਲ ਕੀ ਕਹਿੰਦਾ?
ਲੋਕਪਾਲ ਨੇ ਕੁਛ ਵੀ ਨਹੀਂ ਕੀਤਾ। ਉਹ ਚਿੱਠੀਆਂ ਆਈਆਂ ਸਰਕਾਰੀ, ਵੇਖ ਲੈ, ਇੱਥੇ ਡੀਸੀ ਸਾਹਿਬ ਆਊਗਾ, ਵੇਖ ਲੈ, ਚੈੱਕ ਕਰ ਲੈ। ਉਹ ਲੋਕਪਾਲ ਮੇਰੇ ਸਾਈਨ ਆ ਬੰਦਿਆਂ ਦੇ, ਉਹਨਾਂ ਦੇ ਸਾਈਨ ਨਹੀਂ ਗੇ ਸਰਪੰਚਾਂ ਦੇ, ਜਿੰਨੇ ਮੇਰੇ ਸਾਈਨ ਆ ਬੰਦਿਆਂ ਦੇ। ਉਹ ਸਰਪੰਚ ਨਹੀਂ ਪਹੁੰਚਦੇ ਰਹੇ ਉੱਥੇ, ਤੇ ਉਥੋਂ ਵੀ ਮੈਨੂੰ ਖੱਜਲ ਖਰਾਬ ਕਰਕੇ ਅੱਜ ਜਿਹੜੀ ਵੀਹ ਤਰੀਕ ਨੂੰ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਅੰਗਰੇਜ਼ ਸਿੰਘ ਸਰਪੰਚ ਤੇ ਯਾਦਵਿੰਦਰ ਸਿੰਘ ਸਰਪੰਚ, ਫੋਨ ਵੀ ਉਹਨੇ ਖੋਇਆ। ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਕਾਰਵਾਈ ਕ- ਕਰਨੀ ਆ ਜੇ ਅਫਸਰਾਂ ਨੇ ਕਰਨੀ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਹੁਣ ਮੈਂ ਡਿਪਟੀ ਦੀ ਫੋਟੋ ਤੁਹਾਨੂੰ ਵਿਖਾਵਾਂ ਵੀ ਮੇਰੇ ਨਾਲ ਲੱਥੀ ਡਿਪਟੀ ਦੀ ਫੋਟੋ, ਪਰ ਡਿਪਟੀ ਨੇ ਕੁਛ ਨਹੀਂ ਮੇਰੇ ਵਾਸਤੇ, ਮਤਲਬ ਅੱਠਾਂ ਦਿਨਾਂ ਬਾਅਦ ਅੱਜ ਆਇਆ ਵਾਂ।
ਹੁਣ ਦੀ ਹੁਣ ਦੀ
ਮੈਨੂੰ ਡਰ ਵੀ ਆ ਵੀ ਹੁਣ ਵੀ ਮੈਨੂੰ ਮਾਰ ਸਕਦੇ ਹੋ, ਕਿਤੋਂ ਵੀ ਮਾਰ ਸਕਦੇ ਹੋ। ਤੇ ਮੈਂ ਇਹੋ ਵੀ ਇਨਸਾਫ ਦੀ ਮੰਗ ਕਰਦਾ ਵਾਂ, ਇਨਸਾਫ ਦੇਣਾ ਚਾਹੀਦਾ ਵਾ। ਜੇ ਡਿਪਟੀ ਕਮਿਸ਼ਨਰ ਸਾਹਿਬ ਨਹੀਂ ਇਨਸਾਫ ਦੇ ਆਪਾਂ ਨੂੰ ਦੇ ਸਕਦਾ, ਦੇਣਾ ਆਪਾਂ ਨੂੰ ਕਿਹਨੇ ਆ? ਤੇ ਮੈਂ ਅੱਜ ਇਹ ਮਜਬੂਰੀ ਇੱਥੇ ਮੈਨੂੰ ਇਹ ਪਈ ਆ ਕਿ ਮਰ ਜਾਣਾ ਮੈਂ ਚਾਹੁੰਦਾ ਵਾ, ਫੇਰ ਬੋਲਣ ਮੈਂ ਰਹਿੰਦੀ ਆ, ਮਰ ਜਾਣਾ ਵਾ।
ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸਐਚਓ ਸਦਰ ਤਰਨਤਾਰਨ, ਜਿਹੜਾ ਇਹ ਡੀਪੀਓ ਦਫ਼ਤਰ ਤੇ ਡੀ- ਆਪਣੇ ਮਾਨਯੋਗ ਡੀਸੀ ਸਾਹਿਬ ਦੇ ਦਫ਼ਤਰ ਨੇ ਇਸ ਮੇਰੇ ਅਹ, ਥਾਣੇ ਦੇ ਏਰੀਏ 'ਚ ਪੈਂਦਾ। ਇੱਥੇ ਮੈਨੂੰ ਇੱਕ ਸਵੇਰੇ ਇਤਲਾਹ ਮਿਲੀ ਹੈ ਕਿ ਇੱਕ ਬਜ਼ੁਰਗ ਹੈ ਜਿਹੜਾ, ਮਤਲਬ ਉਹਨੂੰ ਕੋਈ ਪਰੇਸ਼ਾਨੀ ਸੀ ਤੇ ਉਹ ਇੱਥੇ ਸਿਵਲ ਹਸਪੀਟਲ ਦੇ ਆਪਣੇ ਡੀਸੀ ਸਾਹਿਬ ਦੇ ਦਫ਼ਤਰ ਸਾਹਮਣੇ ਕੋਈ ਕਰ ਰਿਹਾ। ਉਹਦੇ ਸੰਬੰਧੀ ਮੈਂ ਇੱਥੇ ਆਇਆ। ਇੱਥੇ ਆ ਕੇ ਮੈਂ ਇਹਦੀ ਪੜਤਾਲ ਕੀਤੀ ਕਿ ਇਹ ਸੁਲੱਖਣ ਸਿੰਘ ਸਨ of Swaran Singh son of Sulakhan Singh Gill Waraich, ਥਾਣਾ ਗੋਇੰਦਵਾਲ ਦੇ ਏਰੀਏ ਦਾ ਰਹਿਣ ਵਾਲਾ। ਇਹਦੀ ਕੋਈ ਪਿੰਡ ਦੇ ਸਰਪੰਚ ਯਾਦਵਿੰਦਰ ਸਿੰਘ ਤੇ ਅੰਗਰੇਜ਼ ਸਿੰਘ ਦੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਅਹ, ਨਰੇਗਾ ਦੇ ਵਿੱਚ ਕੋਈ ਪੈਸੇ ਪੂਸੇ ਖਾਣ ਸੰਬੰਧੀ ਜਿਹੜੀ ਇਹਨਾਂ ਨੇ ਦਰਖਾਸਤ ਦਿੱਤੀ ਸੀ, ਉਹਦੇ ਸੰਬੰਧੀ ਇਹਨਾਂ ਨੇ ਆਦਾ ਵੀ ਮੇਰੀ ਸੁਣਵਾਈ ਨਹੀਂ ਹੋਈ। ਉਹਦੀ ਅਸੀਂ ਇਹਨਾਂ ਨੂੰ ਦੱਸ ਦਿੱਤਾ ਵੀ ਤੁਸੀਂ ਆਪਦੀ ਦਰਖਾਸਤ ਇੱਥੇ ਦੇ ਦਿਓ, ਤੇ ਪਰ ਇਹਨੇ ਕੋਈ ਦਰਖਾਸਤ ਸਾਨੂੰ ਕੋਈ ਪੱਤਰ ਨੰਬਰ ਵਾਲੀ ਦਰਖਾਸਤ ਸਾਨੂੰ ਮੌਸੂਲ ਨਹੀਂ ਕਰਾਈ। ਹੁਣ ਅਸੀਂ ਇਹਨੂੰ ਆਖਿਆ, ਇਹ ਆਦਾ ਵੀ ਮੇਰੇ ਸੱਟਾਂ ਲੱਗੀਆਂ। ਇਹਨੂੰ ਆਖਿਆ ਵੀ ਅਸੀਂ ਸਿਵਲ ਹਸਪੀਟਲ ਤੋਂ ਆਪਣਾ ਦਾਖਲ ਹੋ ਤੇ ਆਪਣੀ ਜਿਹੜੀ ਐਮਐਲਆਰ ਕਟਾ, ਉੱਥੇ ਸ- ਪੁਲਿਸ ਨੂੰ ਇਨਫੋਰਮ ਹੋ ਜਾਣਾ ਤੇ ਉਹ ਆਏਗੀ, ਆਪਣੀ ਸਟੇਟਮੈਂਟ ਲਿਖਾਓ। ਉਹ ਸਟੇਟਮੈਂਟ ਜਿਹੋ ਜਿਹੀ ਹੁਣ ਇਹ ਲਿਖਾਊਗਾ, ਉਹਦੇ ਮੁਤਾਬਕ ਜਿਹੋ ਜਿਹੀ ਕਾਰਵਾਈ ਬਣਦੀ ਹੋਈ ਅਸੀਂ ਕਾਰਵਾਈ ਕਰ ਦਾਂਗੇ। ਪਰ ਇਸ ਅਹ ਮੈਂ ਇੱਥੇ ਇਹ ਵੀ ਸਾਫ਼ ਕਲੀਅਰ ਕਰਨਾ ਚਾਹੁੰਦਾ ਕਿ ਇਹ ਬੰਦਾ ਇੱਕ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇੱਕ ਵਾਰੀ ਇਹ ਪੁਲਿਸ ਦੇ ਗਲ ਵੀ ਪਿਆ ਜੀ, ਇੱਕ ਤੇ ਇੱਕ ਤੇ ਤਿੰਨ ਸੌ ਦੋ ਦਾ ਮੁਕੱਦਮਾ ਜੀ, ਇੱਕ ਤੇ ਹੋਰ ਐਫ I R ਦਰਜ ਹੈ, ਤਿੰਨ ਐਫ I R ਦਰਜ ਨੇ। ਤੇ ਇਹਦੇ ਬਾਰੇ ਵੀ ਅਸੀਂ ਚੰਗੀ ਤਰ੍ਹਾਂ ਪੜਤਾਲ ਕਰਕੇ ਜੇ ਇਹਨੂੰ ਕੋਈ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ ਤਾਂ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਜਿਹੜੇ ਗੱਲ ਕਰਦਾ ਪਿਆ ਸੀ ਵੀ ਮੈਂ ਬਾਹਰ ਸੁਸਾਈਡ ਕਰ ਲੈਣੀ ਆ, ਉਹਦੇ ਵਿੱਚ ਸਰ ਫਿਰ ਸਮਝਾ ਬੁਝਾ ਕੇ ਸਰ ਕਰ ਦਿੱਤਾ ਗਿਆ?
ਦੇਖੋ, ਇਹਨੂੰ ਅਸੀਂ ਇਹ ਇੱਛਾ ਦਾ ਵੀ ਸੁਸਾਈਡ ਕਰ ਲੈਣੀ ਹੈ। ਅਸੀਂ ਇਹਦੀ ਸਾਰੀ ਗੱਲਬਾਤ ਸੁਣੀ ਹੈ ਵੀ ਜੇ ਤੁਹਾਡੀ ਕੁੱਟਮਾਰ ਹੋਈ ਹੈ ਤੇ ਸਾਨੂੰ ਕੋਈ ਡਾਕਟਰੀ ਤੁਸੀਂ ਆਪਦੀ ਰਿਪੋਰਟ ਦਿਖਾਓ ਜਾਂ ਜਾਂ ਕਿਸੇ ਤੁਸੀਂ ਥਾਣੇ ਦੇ ਵਿੱਚ ਤੁਸੀਂ ਆਪਣੇ ਬਿਆਨ ਦਿੱਤੇ ਨੇ ਤੇ ਬਿਆਨ ਨਹੀਂ ਦਿੱਤੇ, ਉਹ ਬਿਆਨ ਤੇ ਕਾਰਵਾਈ ਨਹੀਂ ਹੋਈ। ਇਹਦੇ ਸੰਬੰਧੀ ਇਹਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਨਾ ਹੀ ਇਹਦੇ ਕੋਲ ਕੋਈ ਐਮਐਲਆਰ ਦੀ ਕੋਈ ਹਸਪੀਟਲ ਦਾਖਲ ਹੋਣ ਸੰਬੰਧੀ ਹੈ ਤੇ ਨਾ ਹੀ ਇਹਨੇ ਕੋਈ ਪੁਲਿਸ ਨੂੰ ਦੇਣ ਸੰਬੰਧੀ ਕੋਈ ਇਹਦੇ ਕੋਲ ਕਾਗਜ਼ ਪੱਤਰ ਹੈ। ਪਰ ਇਹ ਹੁਣ ਜਿਹੋ ਜੀ ਇਹ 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 ਹੁਣ ਦੇ ਲਈ ਮੈਂ ਇਹੋ ਕਿ ਆਪਣਾ ਇਲਾਜ ਕਰੋ, ਜਿਹੋ ਜੀ ਉੱਧਰੋਂ ਆਏਗੀ ਬਿਆਨ ਲਿਖਾਵਾਂਗੇ ਜੀ। ਇਹਦੀ ਮੌਕੇ ਤੇ ਜਾ ਕੇ ਐਸਐਚਓ ਗੋਇੰਦਵਾਲ ਸਾਹਿਬ ਨੂੰ ਵੀ ਇਨਫੋਰਮ ਕਰਤਾ ਜੀ, ਉਹ ਜੋ ਵੀ ਕਾਰਵਾਈ ਹੋਊਗੀ ਉਹਦੇ ਮੁ- ਮੁਤਾਬਕ ਇਹਦੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਸਰ, ਜਿਹੜੇ ਬੰਦੇ ਆਪਣੇ ਨਾਂ ਲੈਣ ਦੇ ਉਹਨਾਂ ਨੂੰ?
ਇਹ ਅਸੀਂ ਵੈਰੀਫਾਈ ਕਰਾਂਗੇ ਜੀ। ਵੈਰੀਫਾਈ ਕਰਨ ਤੋਂ ਬਾਅਦ ਜੇ ਉਹਨਾਂ ਦਾ ਕੋਈ ਇੰਡੀਕੇਸ਼ਨ ਆਇਆ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਹੋ ਜਾਏਗੀ।